ਇੱਕ CM window ਬਣਾ ਰਹੇ ਹਾਂ। ਹਰ DC ਦੇ ਦਫ਼ਤਰ 'ਚ ਇੱਕ ਮੁੱਖ ਮੰਤਰੀ ਦਾ ਦਫ਼ਤਰ ਵੀ ਹੋਊਗਾ, ਉੱਥੇ ਅਫਸਰ ਬੈਠਣਗੇ, ਜਿਹੜੇ ਜਿਹੜੇ ਕੰਮ ਉਹਨਾਂ ਦੇ ਆਉਣਗੇ ਉਹ ਸ਼ਾਮ ਤੱਕ ਮੇਰੇ ਕੋਲੇ ਹੋਣਗੇ। ਅਗਲੇ ਦਿਨ ਮੁੱਖ ਮੰਤਰੀ ਦਫ਼ਤਰ 'ਚ ਉਸ ਬੰਦੇ ਨੂੰ ਫੋਨ ਜਾਊਗਾ ਕਿ ਕੱਲ੍ਹ ਤੂੰ ਆਹ ਫਲਾਨਾ ਅਰਜ਼ੀ ਦੇ ਕੇ ਆਇਆ ਸੀ, ਇਹ ਤੇਰਾ ਡਿਪਾਰਟਮੈਂਟ ਨੂੰ ਭੇਜਤਾ, 2 ਦਿਨਾਂ ਦੇ ਵਿੱਚ ਵਿੱਚ ਕੰਮ ਹੋ ਜਾਊਗਾ। ਜੇ ਕੋਈ ਕਾਗਜ਼ ਪੱਤਰ ਦੀ ਵਾਧ ਘਾਟ ਹੈ, ਤੈਨੂੰ ਦੁਬਾਰੇ ਫੋਨ ਕਰਕੇ ਮੰਗਾ ਲਾਂਗੇ। ਇਸ ਕਰਕੇ ਤੂੰ ਬਿਲਕੁਲ ਨਿਸ਼ਚਿੰਤ ਰਹਿ, ਤੇਰਾ ਕੰਮ ਹੋ ਜਾਊਗਾ। ਤੈਨੂੰ ਚੰਡੀਗੜ੍ਹ ਆਉਣ ਦੀ ਲੋੜ ਨਹੀਂ। ਕਿਉਂਕਿ ਜਦੋਂ ਅਸੀਂ ਵੋਟਾਂ ਮੰਗਣ ਜਾਂਦੇ ਹਾਂ, ਉਹ ਤਾਂ ਅਸੀਂ ਢਾਣੀਆਂ 'ਚ ਵੀ ਜਾਂਦੇ ਹਾਂ, ਡੇਰਿਆਂ 'ਚ ਵੀ ਜਾਂਦੇ ਹਾਂ, ਜਿਹੜੇ ਲੋਕ ਕਈਆਂ ਨੇ ਖੇਤਾਂ 'ਚ ਪਾਏ ਹੁੰਦੇ ਆ ਨਾ, ਸਾਡੇ ਪਿੰਡਾਂ ਵੱਲ ਕੋਠੇ ਕਹਿੰਦੇ ਨੇ, ਉਹ ਤਾਂ ਅਸੀਂ ਘਰ ਘਰ ਜਾਂਦੇ ਹਾਂ, ਡੋਰ ਟੂ ਡੋਰ, ਵੀ ਵੋਟਾਂ ਦਾ ਖਿਆਲ ਰੱਖਿਓ ਜੀ। ਤੇ ਜਦੋਂ ਸਰਕਾਰ ਬਣ ਜਾਂਦੀ, ਉਦੋਂ ਕਹਿੰਦੇ ਚੰਡੀਗੜ੍ਹ ਆ ਜਾਓ। ਕਿਉਂ ਬਈ, ਸਰਕਾਰ ਇੱਥੇ ਨਹੀਂ ਆ ਸਕਦੀ ਦੁਬਾਰੇ? ਦੁਬਾਰਾ ਸਰਕਾਰ ਤੁਹਾਡੇ ਘਰਾਂ ਦੇ ਮੂਹਰੇ ਆਊਗੀ, ਦੁਬਾਰਾ ਸਰਕਾਰ ਤੁਹਾਡੇ ਮਹੱਲੇ 'ਚ ਆਊਗੀ, ਤੁਹਾਡੇ ਮਹੱਲਿਆਂ, ਕਸਬਿਆਂ, ਸ਼ਹਿਰਾਂ 'ਚੋਂ, ਪਿੰਡਾਂ 'ਚੋਂ ਚੱਲੂਗੀ ਸਰਕਾਰ।